ਹੁਣ ਸੱਟਾਂਗੇ ਚਲਾਤਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਸਾਬੋ ਕੀ ਤਲਵੰਡੀ ਮੇਲੇ ਤੇ ਤੇ ਬਾਈ ਜੂਸ ਵਾਲੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਪਹਿਲਾਂ ਤਾਂ ਦੱਸੋ ਮੇਲੇ ਦਾ ਮਾਹੌਲ ਕਿਵੇਂ ਲੱਗਿਆ ਤੁਹਾਨੂੰ ਬਾਈ?
ਮੇਲੇ ਦਾ ਮਾਹੌਲ ਵਧੀਆ ਜੀ।
ਠੀਕ ਆ, ਵਧੀਆ।
ਹਾਂ, ਅੱਜ ਵੱਧ ਰੌਣਕ ਆ, ਕੱਲ ਵੀ ਸੀ ਜੀ।
ਠੀਕ ਆ, ਊਂ ਚੰਗੇ ਪਏ ਦਿਹਾੜੀ ਪੈ ਜਾਂਦੀ ਆ?
ਬਸ ਦਿਹਾੜੀ ਟਾਈਮ ਪਾਸ ਕਰੀ ਜਾਂਦੇ ਜੀ।
ਟਾਈਮ ਪਾਸ ਕਰ ਜਾਂਦੇ, ਠੀਕ ਆ। ਤੇ ਆਪਣੇ ਵੀਰੇ ਕਾਹਦਾ ਕਾਹਦਾ ਜੂਸ ਬਣਾਉਣੇ ਵੇ?
ਆਪਣੇ ਕੋਲ ਬਨਾਨਾ ਸ਼ੇਕ ਆ ਜੀ, ਪਪੀਤਾ ਸ਼ੇਕ ਆ, ਮਿਕਸ ਜੂਸ ਆ, ਮਸੰਮੀ ਜੂਸ ਆ, ਪਾਈਨਐਪਲ ਜੂਸ ਆ, ਅਨਾਰ ਜੂਸ ਆ, ਸਾਰੇ ਸ਼ੇਕ ਆ।
ਠੀਕ ਆ। ਆਹ ਕੀ ਕੀ ਵੈਰਾਈਟੀ ਰੱਖੀ ਬੈਠਾ ਹੈ?
ਇਹ ਸ਼ੇਕ ਚ ਪਾਉਂਦੇ ਜੀ, ਬਨਾਨਾ ਸ਼ੇਕ, ਪਪੀਤਾ ਸ਼ੇਕ।
ਠੀਕ ਆ।
ਹਾਂ, ਕਾਜੂ, ਬਦਾਮ, ਕਰੌਂਦਾ, ਚੈਰੀ, ਦਾਖਾਂ, ਸਾਰਾ ਕੁਝ ਮਿਕਸ।
ਸਾਰੇ ਮੇਲੇ ਲਾਉਣੇ ਆ ਕਿ ਬਈ ਇਕੱਲੇ?
ਸਾਰੇ ਮੇਲੇ ਲਾਉਣੇ ਜੀ।
ਸਾਰੇ A to Z ਹੀ। ਤੇ ਵੀਰੇ ਆਪਾਂ ਵਿਆਹ ਸ਼ਾਦੀ ਦਾ ਕੰਮ ਵੀ ਲੈ ਲੈਂਦੇ ਆ?
ਹਾਂ, ਵਿਆਹ ਸ਼ਾਦੀ ਦਾ ਆਰਡਰ ਵੀ ਕਰਦੇ ਆ ਜੀ ਬਾਪੂ।
ਠੀਕ ਆ। ਤੇ
ਅਸੀਂ 10 ਤਰੀਕ ਤੱਕ ਤਾਂ ਰਵਾਂਗੇ ਜੀ।
ਠੀਕ ਆ,
ਹਾਂ ਜੀ, 4 ਤਰੀਕ ਦੇ ਆਏ ਮੈਂ ਜੀ।
4 ਤਰੀਕ ਤੇ ਆਏ ਹੋਏ ਆ।
ਹਾਂ, ਰਾਮਪੁਰਾ ਫੂਲ ਆਪਣਾ ਸ਼ਹਿਰ ਆ।
ਚੱਲ ਵਧੀਆ ਕੰਮ ਚੱਲੂ। ਠੀਕ ਆ,
ਹਾਂ, ਮੇਲਿਆਂ ਲਈ ਕੰਮ ਕਰਦੇ ਮੈਂ, ਸਮੂਹ ਸਾਰੀਆਂ ਮੰਡੀਆਂ ਲਾਉਂਦੇ ਆ ਜੀ।
ਠੀਕ ਆ।
ਹਾਂ, ਤੋਂਗ ਵਾਲੇ ਵੀ ਆਉਂਦੇ ਜੀ ਬੱਕਰੇ ਦੇ ਮੇਲੇ ਹਰ ਵੀਰਵਾਰ, ਹਰ ਐਤਵਾਰ ਡੱਬ ਵਾਲੀ ਜੀ।
ਮੈਂ ਲਾ ਤੋਂਗ ਵਾਲੀ ਵੀ ਆਉਣੇ ਹੁੰਦੇ ਆ ਨਾ ਬਾਈ? ਠੀਕ ਆ, ਠੀਕ ਆ।
ਹਾਂ,
ਤੇ ਆਪਣਾ ਇਕੱਲਾ ਆਹੀ ਕੰਮ ਆ ਕਿ ਮੰਨ ਲਓ ਸਾਹਮਣੇ ਕਾਫੀ?
ਨਹੀਂ ਆਪਣਾ ਉਹ ਵੀ ਹੈ ਜੀ ਉਧਰ ਕੌਫੀ, ਜੂਸ, ਬ੍ਰੈਡ ਪਕੌੜਾ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਤੋਂ ਪਹਿਲਾਂ ਕੀ ਕੰਮ ਕਰਦੀ ਬਾਈ?
ਹਾਂ, ਆਹੀ ਕਰਦੇ ਸ਼ੁਰੂ ਤੋਂ ਕੰਮ ਜੀ।
ਸ਼ੁਰੂ ਤੋਂ ਆਹੀ ਕੰਮ ਆ, ਫੇਰ ਤਾਂ ਕਲਾ ਪੂਰੀ ਹੋਣੀ ਆ ਨਾ।
ਪੂਰੀ ਕਲਾ ਜੀ।
ਠੀਕ ਆ। ਲੈ ਵੀ ਦੋਸਤੋ, ਜਿਹੜੇ ਬਾਈ ਨੇ ਬਾਈ ਨਾਲ ਵਿਆਹ ਸ਼ਾਦੀ ਚ ਕੰਟੈਕਟ ਕਰਨਾ ਤੇ ਨੰਬਰ ਬਾਈ ਤੋਂ ਪੁੱਛਦੇ ਆ, ਨੰਬਰ ਦੱਸਿਓ ਬਾਈ।
ਨੰਬਰ 98763 ਜੀ 43596, 98763 43596।
ਹਾਂਜੀ, ਇੱਕ ਵਾਰੀ ਹੋਰ ਬੋਲ।
ਫ੍ਰੀ ਸੇਵਾ ਜੀ, ਇਹ ਪੈਸਾ ਨਹੀਂ ਲੈਣਾ ਸੀ ਕੋਈ।
ਠੀਕ ਹੈ ਜੀ,
ਸਾਡੀ ਫ੍ਰੀ ਸੇਵਾ ਹੈ, ਸ਼ਿਵਾ ਜੂਸ ਭੰਡਾਰ। ਕੋਈ ਗਰੀਬ ਲੜਕੀ ਦਾ ਵਿਆਹ ਹੁੰਦਾ ਹੈ ਜਾਂ ਕੋਈ ਗੁਰਦੁਆਰੇ ਦਾ ਪ੍ਰੋਗਰਾਮ ਹੈ ਜਾਂ ਕੋਈ ਸ਼ਿਵਾ, ਕੋਈ ਸ਼ਿਵਰਾਤਰੀ ਹੈ, ਜੋ ਸਾਡੇ ਬਾਬੇ ਮਾਲਕ ਨੇ ਹੱਥ ਸਾਡਾ ਦਿੱਤਾ ਹੈ, ਉਹ ਸਾਡੀ ਫ੍ਰੀ ਸੇਵਾ ਹੈ।
ਠੀਕ ਆ,
ਮਾਲ ਉਹਨਾਂ ਦਾ ਹੋਊਗਾ, ਸਾਡਾ ਕੋਈ ਮਸ਼ੀਨ ਦਾ ਕਿਰਾਇਆ ਨਾ, ਕੋਈ ਗੱਡੀ ਦਾ ਕਿਰਾਇਆ ਨਹੀਂ।
ਠੀਕ ਆ। ਤੇ ਇਹ ਆਪਾਂ ਪਹਿਲਾਂ ਵੀ ਕਰ ਲਈ ਸੇਵਾ ਬਾਪੂ ਕਿ ਹੁਣ ਮਤਲਬ?
ਫ੍ਰੀ ਸੇਵਾ ਕਰਦੇ ਜੀ ਸੇਵਾ। ਆਪਣਾ ਕੀ ਹੈ ਮਲੰਗਾ ਦਾ, ਸਭ ਉਹਦਾ ਪਰਮਾਤਮਾ ਦਾ। ਚੰਗੇ ਕੰਮ ਕਰੋ ਬਸ, ਉਹਦਾ ਨਾਮ ਜਪੋ, ਵਧੀਆ ਕਰਮ ਕਰੋ, ਵਧੀਆ ਕੰਮ ਕਰੋ,
ਤਿੰਨ ਗਲਾਸ ਸੀ, 210 ਹੋ ਗਏ ਨਾ?
ਕੋਈ ਨਹੀਂ ਬਾਈ।
ਨਾਮ ਜਪੋ। ਜਿੰਨਾ ਤੁਸੀਂ ਧਰਮ ਦਾ ਕੰਮ ਕਰ ਸਕਦੇ ਹੋ, ਮੌਜਾਂ ਕਰੋਗੇ।
ਠੀਕ ਆ।
ਧਰਮ ਦੀ ਜੜ ਹਰੀ ਹੈ। ਸਾਡੀ ਸੇਵਾ ਜੂਸ ਭੰਡਾਰ ਸੇਵਾ ਜਿਹੜੀ ਫ੍ਰੀ ਹੈ, ਗਰੀਬ ਕੁੜੀ ਦਾ ਵਿਆਹ ਹੈ।
ਠੀਕ।
ਕੋਈ ਜੂਸ ਦਾ, ਬ੍ਰੈਡ ਪਕੌੜਾ, ਕੌਫੀ, ਮੈਂ ਆਪਦੀਆਂ ਮਸ਼ੀਨਾਂ ਲਾ ਕੇ ਫ੍ਰੀ ਸੇਵਾ ਕਰਦਾ।
ਮਸ਼ੀਨਾਂ ਦੀ ਜਾਣੀ ਦੀ ਫ੍ਰੀ ਸੇਵਾ ਤੇ ਸਮਾਨ ਅਗਲਾ ਆਪਦਾ ਲਿਆ ਦੇ, ਇਹੀ ਬਹੁਤ ਹੁੰਦਾ ਹੀ ਹਨਾ, ਆਪਾਂ ਕਿਸੇ ਗਰੀਬ ਭਰਾ ਦਾ ਸਾਥ ਦਈਏ।
ਹਾਂ, ਬਹੁਤ ਵੱਧ ਤੋਂ ਵੱਧ। ਹਾਂ, ਕੋਈ ਗੁਰਦੁਆਰੇ ਦਾ ਪ੍ਰੋਗਰਾਮ ਹੈ, ਕੋਈ ਸਾਂਝਾ ਪ੍ਰੋਗਰਾਮ ਹੈ, ਮੈਨੂੰ ਫੋਨ ਕਰੋ, ਨਾਲ ਦੀ ਨਾਲ ਮੈਂ ਹਾਜ਼ਰ ਹਾਂ।
ਸਹੀ ਹੈ, ਸਹੀ। ਠੀਕ ਆ। ਲੈ ਵੀ ਦੋਸਤੋ, ਅੰਕਲ ਕਹਿੰਦੇ ਇਕੱਲਾ ਆਪਾਂ ਮੰਨ ਲਓ ਸਮਾਨ ਲਿਆ ਕੇ ਦੇਣਾ ਤੇ ਮਸ਼ੀਨਾਂ ਦਾ A to Z, ਜਿਵੇਂ ਕੌਫੀ ਵਾਲੀ ਹੋ ਗਈ, ਬੰਦੇ ਹੋ ਗਏ ਹਨਾ, ਤੇ ਉਹ ਸਾਰਾ ਫ੍ਰੀ ਆ। ਤੇ ਬਾਈ ਨਾਲ ਨੰਬਰ ਆਪਾਂ ਦਿੱਤਾ ਵੀਡੀਓ ਦੇ ਵਿੱਚ, ਕਨੈਕਟ ਜ਼ਰੂਰ ਕਰਿਓ। ਧੰਨਵਾਦ।
ਜੂਸ ਪਿਆਉਣਾ, ਜੂਸ ਪਿਆਉਣਾ, ਜੂਸ।
ਆ ਜਾ ਇੱਧਰ। ਜੂਸ ਬਣਾ ਕੇ ਦਿਖਾ ਦੇ।
ਕਰ ਲਈ ਸੇਵਾ ਬਾਪੂ ਕੇ ਹੁਣ ਮਤਲਬ
ਕਰਦੇ ਜੀ ਸੇਵਾ, ਆਪਣਾ ਕੀ ਹੈ ਮਲੰਗਾ ਦਾ, ਸਭ ਉਹਦਾ ਪਰਮਾਤਮਾ ਦਾ। ਚੰਗੇ ਕਰਮ ਕਰੋ ਬਸ, ਉਹਦਾ ਨਾਮ ਜਪੋ, ਵਧੀਆ ਕਰਮ ਕਰੋ, ਵਧੀਆ ਕੰਮ ਕਰੋ,
ਤਿੰਨ ਗਲਾਸ ਸੀ 210 ਹੋ ਗਏ ਨਾ।
ਕੋਈ ਨਹੀਂ ਬਾਈ।
ਨਾਮ ਜਪੋ। ਜਿੰਨਾ ਤੁਸੀਂ ਧਰਮ ਦਾ ਕੰਮ ਕਰ ਸਕਦੇ ਹੋ ਮੌਜਾਂ ਕਰੋਗੇ।
ਠੀਕ ਆ।
ਧਰਮ ਦੀ ਜੜ ਹਰੀ ਹੈ। ਸਾਡੀ ਸੇਵਾ ਜੂਸ ਭੰਡਾਰ ਸੇਵਾ ਜਿਹੜੀ ਫ੍ਰੀ ਹੈ, ਗਰੀਬ ਕੁੜੀ ਦਾ ਵਿਆਹ ਹੈ। ਕੋਈ ਜੂਸ ਦਾ, ਬ੍ਰੈਡ ਪਕੌੜਾ, ਕੌਫੀ, ਮੈਂ ਆਪਦੀਆਂ ਮਸ਼ੀਨਾਂ ਲਾ ਕੇ ਫ੍ਰੀ ਸੇਵਾ ਕਰਦਾ।
ਮਸ਼ੀਨਾਂ ਦੀ ਜਾਣੀ ਦੀ ਫ੍ਰੀ ਸੇਵਾ ਤੇ ਸਮਾਨ ਅਗਲਾ ਆਪਦਾ ਲਿਆ ਦੇ, ਇਹੀ ਬਹੁਤ ਹੁੰਦਾ ਹੀ ਹੈ ਨਾ।
ਹਾਂ, ਬਹੁਤ ਵੱਧ ਤੋਂ ਵੱਧ।
ਆਪਾਂ ਕਿਸੇ ਗਰੀਬ ਭਰਾ ਦਾ ਸਾਥ ਦਈਏ।
ਹਾਂ, ਕੋਈ ਗੁਰਦੁਆਰੇ ਦਾ ਪ੍ਰੋਗਰਾਮ ਹੈ, ਕੋਈ ਸਾਂਝਾ ਪ੍ਰੋਗਰਾਮ ਹੈ, ਮੈਨੂੰ ਫੋਨ ਕਰੋ, ਨਾਲ ਦੀ ਨਾਲ ਮੈਂ ਹਾਜ਼ਰ ਹਾਂ।
ਸਹੀ ਹੈ, ਠੀਕ। ਲੈ ਵੀ ਦੋਸਤੋ, ਅੰਕਲ ਕਹਿੰਦੇ ਇਕੱਲਾ ਆਪਾਂ ਮੰਨ ਲਓ ਸਮਾਨ ਲਿਆ ਕੇ ਦੇਣਾ ਤੇ ਮਸ਼ੀਨਾਂ ਦਾ A to Z, ਜਿਵੇਂ ਕੌਫੀ ਵਾਲੀ ਹੋ ਗਈ, ਬੰਦੇ ਹੋ ਗਏ ਹਨਾ, ਤੇ ਉਹ ਸਾਰਾ ਫ੍ਰੀ ਆ। ਤੇ ਬਾਈ ਨਾਲ ਨੰਬਰ ਆਪਾਂ ਦਿੱਤਾ ਵੀਡੀਓ ਦੇ ਵਿੱਚ, ਕਨੈਕਟ ਜ਼ਰੂਰ ਕਰਿਓ। ਧੰਨਵਾਦ।
ਜੂਸ ਪਿਆਉਣਾ, ਜੂਸ ਪਿਆਉਣਾ, ਜੂਸ।
ਆ ਜਾ ਇੱਧਰ। ਜੂਸ ਬਣਾ ਕੇ ਦਿਖਾ ਦੇ।